Daily Prime News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਮੈਂ ਨੇਹਾ। ਆਪਣੇ ਪੁੱਤ ਨੂੰ ਮਿਲਣ ਦੇ ਲਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਿੱਲੀ ਪਹੁੰਚ ਚੁੱਕੇ ਨੇ। ਹਾਲਾਂਕਿ ਕਿੰਨੇ ਸਮੇਂ ਤੱਕ ਮੁਲਾਕਾਤ ਹੋਵੇਗੀ, ਇਸ ਦਾ ਅਜੇ ਕੁਝ ਵੀ ਪਤਾ ਨਹੀਂ ਲੱਗਿਆ, ਪਰ ਜਿਵੇਂ ਹੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਿੱਲੀ ਪਹੁੰਚਦੇ ਨੇ ਤਾਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਦਿੱਲੀ ਪ੍ਰਬੰਧਕ ਕਮੇਟੀ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਾ ਸਵਾਗਤ ਕੀਤਾ ਗਿਆ ਹੈ। ਉਹ ਗੁਰਦੁਆਰਾ ਸਾਹਿਬ ਵਿਖੇ ਨਸ- ਨਤਮਸਤਕ ਹੋਏ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਇਸ ਸਭ ਦੇ ਵਿਚਾਲੇ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਨਾਲ ਮੌਜੂਦ ਸਨ। ਹਾਲਾਂਕਿ ਪੱਤਰਕਾਰਾਂ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਸਵਾਲ ਕੀਤੇ ਜਾਂਦੇ ਹਨ ਕਿ ਤੁਹਾਡੀ ਮੁਲਾਕਾਤ ਹੋਵੇਗੀ ਜਾਂ ਨਹੀਂ। ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਸਾਨੂੰ ਅਜੇ ਤੱਕ ਕੁਝ ਵੀ ਨਹੀਂ ਪਤਾ, ਸਿਰਫ ਸਾਨੂੰ ਦਿੱਲੀ ਪਹੁੰਚਣ ਲਈ ਕਿਹਾ ਗਿਆ ਹੈ ਤੇ ਅਸੀਂ ਦਿੱਲੀ ਪਹੁੰਚ ਚੁੱਕੇ ਹਾਂ। ਆਓ ਸੁਣਦੇ ਹਾਂ ਅੰਮ੍ਰਿਤਪਾਲ ਦੇ ਪਿਤਾ ਪੱਤਰਕਾਰਾਂ ਨਾਲ ਕੀ ਗੱਲਬਾਤ ਕਰਦੇ ਹਨ।
ਅੱਜ ਅ, ਭਾਈ ਸਾਹਿਬ ਹੁਣੀ ਸਹੁੰ ਚੁੱਕਣ ਜਾ ਰਹੇ ਨੇ, ਕਿਵੇਂ ਦੇਖਦੇ ਹੋ, ਕਿੰਨੀ ਖੁਸ਼ੀ ਹੈ ਪਰਿਵਾਰ 'ਚ?
ਹਾਂ, ਨਹੀਂ, ਪਰਿਵਾਰ ਨਾਲੋਂ ਮੇਰੇ ਖਿਆਲ ਸੰਗਤਾਂ ਜ਼ਿਆਦਾ ਖੁਸ਼ੀ ਆ। ਪਰਿਵਾਰ ਵੀ ਸੰਗਤਾਂ ਦੇ ਨਾਲ ਹੀ ਹੈ। ਜੋ- ਜੋ ਅੱਜ ਜੋ ਦੁਬਿਧਾ ਬਣੀ ਹੋਈ ਸੀ ਨਾ, ਉਹ ਮੇਰੇ ਖਿਆਲ ਅੱਜ ਖਤਮ ਹੋ ਜਾਊਗੀ। ਇਹ ਇਹ ਬਾਕੀ ਖੁਸ਼ੀ ਤੇ ਚਲੋ ਉਦੋਂ ਤੇ ਹੀ ਲੋਕਾਂ ਨੇ ਜਦੋਂ ਵੋਟਾਂ ਪਾ ਕੇ ਜਿਤਾ ਦਿੱਤਾ ਸਾਰੇ ਸਿੱਖ ਸੰਗਤ ਨੂੰ, ਸਾਰੇ ਪੰਜ ਅ, ਦੁਨੀਆ 'ਚ ਹੀ ਇਹ ਖੁਸ਼ੀ ਹੋ ਰਹੀ ਸੀ। ਤੇ ਮੇਰਾ ਖਿਆਲ ਹੈ ਕਿ ਉਹ ਜਿਹੜੇ ਜੇ ਭੰਬਲ ਭੂਸਾ ਜਿਹਾ ਪਾਇਆ ਜਾ ਰਿਹਾ ਸੀ, ਉਹ ਸਹੁੰ ਚੁੱਕਣਗੇ, ਨਹੀਂ ਚੁੱਕਣਗੇ, ਚੁਕਾਈ ਜਾਊ, ਨਹੀਂ ਚੁਕਾਈ ਜਾਊਗੀ, ਉਹਨਾਂ ਦੀ ਮੈਂਬਰਸ਼ਿਪ ਖਾਰਜ ਹੋ ਜਾਊਗੀ, ਇੱਦਾਂ ਜਿਹੜੇ ਇਹ ਇਹੋ ਜਿਹੇ ਨੈਗੇਟਿਵ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ, ਉਹਨਾਂ ਤੇ ਵਿਰਾਮ ਲੱਗ ਜਾਊਗਾ।
ਜਿਵੇਂ ਅ, ਇੱਕ ਮੌਕਾ ਮਿਲਿਆ ਹੈ ਹੁਣ ਇਲਾਕੇ ਦੀ ਸੇਵਾ ਕਰਨ ਦਾ, ਕਿਹੜਾ ਵੱਡਾ ਮੁੱਦਾ ਰਹਿਣ ਵਾਲਾ ਇਲਾਕੇ ਵਾਸਤੇ, ਕਿਉਂਕਿ ਤੁਸੀਂ ਤੇ ਲਗਾਤਾਰ ਵਿਚਰਦੇ ਰਹੇ ਹੋ ਇਲੈਕਸ਼ਨ ਦੇ ਦੌਰਾਨ?
ਇਹ ਨਸ਼ਿਆਂ ਦਾ ਸਭ ਤੋਂ ਵੱਡਾ ਕਰੰਟਲੀ ਮੁੱਦਾ ਵਾ ਜਿਹੜਾ ਸਾਡੇ ਸਾਹਮਣੇ ਆ ਕਿ ਜਿਹੜੀ ਸਾਡੀ ਨੌਜਵਾਨ ਪਤਾ ਨਹੀਂ ਕਿੰਨੇ ਰੋਜ਼ ਸਾਡੇ ਹੱਥੋਂ ਨਿਕਲ ਰਹੇ ਆ। ਇਸ ਕਰਕੇ ਮੇਰੇ ਖਿਆਲ ਇਹ ਵੀ ਇਹ ਮੁੱਦਾ ਵੀ ਆ, ਤੇ ਜਿਹੜੇ ਸਾਡੇ ਪੁਰਾਣੇ ਮੁੱਦੇ ਚੱਲ ਰਹੇ ਆ, ਬੇਅਦਬੀ ਵਾਲਾ ਮਾਮਲਾ ਵਾ ਜਾਂ ਬੰਦੀ ਸਿੰਘ ਵਾਲਾ ਮਾਮਲਾ, ਇਹ ਵੀ ਸਾਡੇ ਜਿਹੜੇ ਨਾ ਬਹੁਤ ਇਸ ਸਿੱਖ ਮਨਾਂ 'ਚ ਇਸ ਚੀਜ਼ ਦਾ ਬੜਾ ਰੋਸ ਆ। ਤੇ ਇਸ ਕਰਕੇ ਮੇਰੇ ਖਿਆਲ ਸਰਕਾਰ ਨੂੰ ਮੇਰਾ ਖਿਆਲ ਉਹਨੂੰ ਚੁੱਕਣ ਤੋਂ ਪਹਿਲਾਂ ਹੀ ਇਹ ਮਸਲੇ ਮੇਰੇ ਖਿਆਲ ਹੱਲ ਕਰ ਦੇਣੇ ਚਾਹੀਦੇ ਆ ਕਿ ਲੋ- ਲੋਕਾਂ ਦੀ ਇਹ ਇਹ ਬੜੀ ਡਿਮਾਂਡ ਹੈ ਜੀ।
ਇਸ ਤੋਂ ਇਲਾਵਾ ਜਿਹੜੇ ਜਿਵੇਂ ਸ਼ਰਤਾਂ ਲਾਈਆਂ ਗਈਆਂ, ਦਿੱਲੀਓਂ ਬਾਹਰ ਨਹੀਂ ਜਾਣਾ, ਕੋਈ ਬਾਈਟ ਨਹੀਂ ਦੇਣੀ, ਮੀਡੀਆ ਨਾਲ ਨਹੀਂ ਮਿਲਣਾ, ਪਰਿਵਾਰਕ ਦੇ ਜਨ ਵੀ ਬਹੁਤ ਘੱਟ ਮਿਲ ਪਾਉਣਗੇ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਨਹੀਂ, ਮੇਰੇ ਖਿਆਲ ਹੈ ਕਿ ਜਿਹੜੀਆਂ ਖਡੂਰ ਸਾਹਿਬ ਦੇ ਹਲਕੇ ਦੀਆਂ ਸੰਗਤਾਂ ਨਾਲ ਜਾਂ ਪੰਜਾਬ ਦੇ ਲੋਕਾਂ ਨਾਲ ਇੱਕ ਬਹੁਤ ਵੱਡੀ ਬੇਇਨਸਾਫੀ ਆ ਕਿ ਉਹ ਆਪਣੇ ਇੱਕ ਜਿਹੜਾ ਉਹਨਾਂ ਨੇ ਬੜੇ ਚਾਅ ਮਲਾਰ ਨਾਲ ਇੱਕ ਨੇਤਾ ਨੂੰ ਇੰਨੀ ਵੋਟ ਪਾ ਕੇ ਜਿਤਾਇਆ ਕਿ ਉਹਦੇ ਉਹ ਮਿਲ ਨਾ ਸਕਣ ਜਾਂ ਉਹ ਉਹਦੇ ਨਾਲ ਕੋਈ ਗੱਲ ਨਾ ਕਰ ਸਕਣ। ਇਹ ਕਿ ਇੱਕ ਇਨਸਾਨੀਅਤ ਤੌਰ ਤੇ ਵੀ ਇਹ ਇਹ ਬੇਇਨਸਾਫੀ ਆ ਤੇ ਦੂਸਰਾ ਸੰਵਿਧਾਨਕ ਤੌਰ ਤੇ ਵੀ ਜਿਹੜਾ ਉਹਨਾਂ ਦਾ ਲੋਕਾਂ ਦਾ ਹੱਕ ਆ, ਉਹਨੂੰ ਖੋਇਆ ਜਾ ਰਿਹਾ।
ਤੇ ਤੁਸੀਂ ਜਾ ਰਹੇ ਹੋ ਹੁਣ ਸਹੁੰ ਚੁੱਕ ਸਮਾਗਮ ਦੇ ਵਿੱਚ?
ਹਾਂਜੀ, ਜੇ ਜਿੱਦਾਂ ਮੌਕਾ ਮਿਲੂਗਾ ਅਸੀਂ ਜਾਵਾਂਗੇ ਜੀ।
सर, अ, संसद में शपथ लेने के बाद ऐसा कौन सा पहला मुद्दा होगा जो वो संसद में उठाते हुए?
ਜਿਹੜੀ ਪੰਜਾਬੀ 'ਚ।
नहीं, अभी संसद का सेशन तो चल नहीं रहा है, लेकिन मेरे को लगता है कि जो भी अगर कोई वो स्पीकर ਸਾਹਿਬ ਨਾਲ ਕੋਈ ਉਹ ਉਹਨਾਂ ਦੀ ਗੱਲ ਹੋ ਸਕਦੀ ਹੋਊਗੀ। ਜੋ ਵੀ ਅ, ਇਹ ਇਹ ਮੁੱਦੇ ਤਾਂ ਦੋ ਤਿੰਨ ਹੀ ਹੈ ਪੰਜਾਬ ਕੇ ਜਿਹੜੇ ਫਿਲਹਾਲ ਜਿਹੜੇ ਬਹੁ- ਮੁੱਦੇ ਤਾਂ ਬਹੁਤ ਹੈ, ਲੇਕਿਨ ਜਿਹੜੇ ਅਰਜੈਂਟ ਜਿਹੜੇ ਹੈ ਇਹ ਹੀ ਹੈ ਕਿ ਬੰਦੀ ਸਿੰਘਾਂ ਦਾ ਮਸਲਾ ਹੈ, ਬੇਅਦਬੀ ਦਾ ਮਸਲਾ ਹੈ, ਨੌਜਵਾਨੀ ਨਸ਼ਿਆਂ ਦਾ ਜਿਹੜਾ ਬਹੁਤ ਵੱਡਾ ਮਸਲਾ ਹੈ, ਤੇ ਇਹ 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 ਸਭ ਤੋਂ ਪਹਿਲੇ ਇਹਨਾਂ को ਐਡਰੈਸ ਕੀਤਾ ਜਾਵੇ।